ਸਤਿ ਸ਼੍ਰੀ ਅਕਾਲ ਜੀ, Chahal collection ਵਿੱਚ ਸਾਰੀਆਂ ਭੈਣਾਂ ਦਾ ਸਵਾਗਤ ਆ। ਅੱਜ ਆਪਾਂ ਜਿਹੜੇ ਸੂਟ ਲੈ ਕੇ ਆਏ ਆ, ਪਿਓਰ ਕਾਟਨ ਸ਼ਿਮਰ ਦੇ ਉੱਪਰ ਆ। ਪਿਓਰ ਕਾਟਨ ਸ਼ਿਮਰ ਆ, ਚੈੱਕ ਕਰੋ, ਡਿਜ਼ਾਈਨਿੰਗ ਚੈੱਕ ਕਰੋ। ਸਾਰੇ ਪੱਲੇ ਦੇ ਉੱਪਰ ਨਾ ਇੰਨਾ ਸੋਹਣਾ ਥ੍ਰੈਡ ਵਰਕ ਦਾ ਕੰਮ ਮਿਲੂਗਾ। ਸਾਰਾ ਬਹੁਤ ਹੀ ਸਲੀਕ ਜਿਹਾ, ਬਹੁਤ ਹੀ ਯੂਨੀਕ ਜਿਹਾ, ਬਹੁਤ ਪਿਓਰ ਸਰਦਾਰੀ ਤੇ ਕਲਰ ਤੇ ਡਿਜ਼ਾਈਨਿੰਗ ਧਿਆਨ ਦੇ ਨਾਲ ਚੈੱਕ ਕਰੋ। ਇੰਨੇ ਪਿਆਰੇ ਪ੍ਰਿੰਟ ਆਏ ਨੇ ਤੇ ਕਲਰ ਆ, ਚਾਰ ਕਲਰਾਂ ਉੱਪਰ ਰੈਡੀ ਹੋਇਆ। ਇੰਨਾ ਸੋਹਣਾ ਡਿਜ਼ਾਈਨ ਆ, ਬਹੁਤ ਹੀ ਪਿਆਰਾ। ਨਾਲ ਇਹਦੇ ਸੇਮ ਆਊਗੀ self printed bottom cream colour ਦੀ, ਆਫ ਵਾਈਟ ਕਲਰ ਦੀ ਤੇ ਨਾਲ ਸੇਮ ਆਊਗਾ ਦੁਪੱਟਾ। ਦੁਪੱਟਾ ਚੈੱਕ ਕਰ ਲਓ, ਮੇਰੇ ਉੱਪਰ ਲਿਆ ਪਿਓਰ ਦਾ ਦੁਪੱਟਾ, ਜਿਹੜੇ 800, 1000 ਦਾ ਸਿਰਫ ਪਲੇਨ ਦੁਪੱਟਾ ਆਉਂਦਾ, ਉਹ ਵਾਲਾ ਪਿਓਰ ਦੀ ਬਹੁਤ ਸੋਹਣੀ ਸੌਫਟ ਵਾਲੀ ਕੁਆਲਿਟੀ ਲੱਗੀ ਆ। ਚਾਰ ਕਲਰਾਂ ਉੱਪਰ ਆਪਣੇ ਕੋਲ ਰੈਡੀ ਹੋਇਆ, ਸਾਰੇ ਕਲਰ ਬਹੁਤ ਪਿਆਰੇ ਨੇ, ਬਹੁਤ ਸੋਹਣੇ ਨੇ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਊਗਾ, ਫਟਾਫਟ ਲੈ ਕੇ ਸਕਰੀਨਸ਼ਾਟ, WhatsApp ਦਾ ਨੰਬਰ ਸਾਡਾ ਸਕਰੀਨ ਦੇ ਉੱਪਰ ਚੱਲ ਰਿਹਾ, ਉਹਦੇ ਉੱਪਰ ਜਾ ਕੇ ਸੈਂਡ ਕਰ ਸਕਦੇ ਹੋ ਤੇ ਆਰਾਮ ਦੇ ਨਾਲ ਇਹ ਤੁਸੀਂ ਮੰਗਵਾ ਸਕਦੇ ਹੋ। ਚਾਰੇ ਦੇ ਚਾਰੇ ਕਲਰ ਚੈੱਕ ਕਰੋ, ਬਹੁਤ ਪਿਆਰੇ ਨੇ। ਤੁਸੀਂ ਕਨਫਿਊਜ਼ ਹੋ ਜਾਓਗੇ ਕਿਹੜਾ ਕਲਰ ਲਈਏ, ਕਿਹੜਾ ਨਾ ਲਈਏ। ਇੰਨੇ ਸੋਹਣੇ ਕਲਰਾਂ ਉੱਪਰ ਇਹ ਵਾਲੇ ਕਲਰ ਚਾਰਟ ਰੈਡੀ ਹੋਏ।